ਅੱਜ ਪੀਰ ਬਾਬਾ ਹੈਦਰ ਸ਼ਾਹ ਜੀ ਪੀਰ ਬੇਰੀਆਂ ਵਾਲੇ ਦਾ ਸਾਲਾਨਾ ਜੋੜ ਮੇਲਾ, ਲੱਗੀਆਂ ਹੋਈਆਂ ਰੌਣਕਾਂ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਐਨ ਆਰ I ਵੀਰਾਂ ਦਾ ਜਿਹੜੇ ਵਿਦੇਸ਼ਾਂ 'ਚ ਬੈਠੇ ਲਾਈਵ ਇਸ ਖੇਡ ਮੇਲੇ ਦਾ ਜਿਹੜਾ ਆਨੰਦ ਮਾਣਦੇ ਨੇ। ਬਹੁਤ ਵੱਡੇ ਮਾਣ ਸਤਿਕਾਰ ਵੀ ਭੇਜ ਰਹੇ ਨੇ। ਸਾਰੇ ਭਰਾਵਾਂ ਦਾ ਆਪਾਂ ਧੰਨਵਾਦ ਕਰਾਂਗੇ।
ਐਨ ਸਿਰੇ ਦਾ ਮੈਚ ਹੋਣਾ। ਉਧਰ ਸੁਨੀਲ ਸਾਡਾ ਭਰਾ ਪੁੱਜ ਗਿਆ ਗਰਾਊਂਡ ਦੇ ਵਿੱਚ। ਐਨ ਸਿਰੇ ਦਾ ਮੁਕਾਬਲਾ ਹੋਣਾ, ਕੰਮ ਲਾਇਆ ਹੋਇਆ ਜੰਗ ਵਾਲਾ। ਬਹੁਤ ਤਕੜਾ ਮੈਚ ਦੋ ਟੀਮਾਂ ਦੇ ਦਰਮਿਆਨ। ਕਿ ਭਰੇ ਜੁੱਸੇ ਨੌਜਵਾਨ ਸੋਹਣੇ, ਉਹ ਹਿੱਕਾਂ ਚੌੜੀਆਂ ਪਿੜ ਵਿੱਚ ਆਣ ਵੜ ਗਏ। ਰੇਡ ਵਾਂਗ ਹਨੇਰੀ ਦੇ ਸ਼ੁਰੂ ਹੋ ਜਾਓ, ਓਏ ਜਾਫੀ ਤੂੰ ਤੇ ਮੋਛੇ ਦੇ ਵਾਂਗ ਅੜ ਗਏ।
ਇਧਰਲੇ ਪਾਸੇ ਨੰਨੀ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਇੱਕ ਕੰਨੀ ਤੇ। ਲਓ ਦੇਖੀਏ ਵੀ ਸੂਰੇ ਵਾਲੀਆ ਗਗਨ ਇੱਕ ਕੰਨੀ ਤੇ ਦੇਖਦੇ ਨੱਥੂ ਵਾਲੀਆ ਲੱਭਾ ਨੌਜਵਾਨ ਮੇਰੇ ਮਿੱਤਰੋ। ਨੰਨੀ ਦੀ ਪਈ ਹੋਈ ਕਬੱਡੀ ਹੈ। ਆਹ ਧਰਤੀ ਭੂਆ ਭੂਆ ਕਰਦੀ ਹੈ। ਆਓ ਟੱਕਰ ਵੱਡੇ ਮੱਲਾਂ ਦੀ, ਆਓ ਟੱਕਰ ਵੱਡੇ ਮੱਲਾਂ ਦੀ। ਬੱਲੇ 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 ਬੱਲੇ
ਏ ਬੱਲੇ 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 ਬੱਲੇ, ਓਏ ਤਾੜਾ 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 ਤੇ ਲਲਕਾਰਾ ਹੈ। ਹਟੋ ਪਾਸਿਓ, ਹਟੋ ਪਾਸਿਓ, ਹਟੋ ਪਾਸੇ। ਰਾਜ ਲੋਕਾਂ ਨੂੰ ਕਹਿ ਦੇ, ਉਹ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ ਭਾਈ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਸੁਖਬੀਰ ਆ ਗਿਆ ਛੋਟੇ ਬਾਈ, ਚੱਕੀ ਮੈਂ ਤੇ ਕਰੀ ਗੱਲ ਕਰਾਂ।
ਲਓ ਸਾਹਮਣੇ ਦੇਖਦੇ ਖੀਰਾ ਵਾਲ ਗਏ, ਕੌਣ ਡੱਗੂ ਤੇ ਕੌਣ ਰਖੂ। ਇਧਰਲੇ ਪਾਸੇ ਕਬੱਡੀ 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 ਕਬੱਡੀ। ਹੋ ਟੱਕਰ ਹੋ ਲੱਗਿਆ ਜੋਰ, ਹੋ ਗਈ ਬੱਲੇ ਬੱਲੇ, ਹੋ ਬੱਲੇ ਬੱਲੇ ਹੋ ਗਈ ਹੈ। ਆਹ ਸਾਹਮਣੇ ਕਮਾਲ ਹੋ ਗਈ ਹੈ। ਲਓ ਇਧਰਲੇ ਪਾਸੇ ਕਮਲ
ਏ ਕਮਲ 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 ਤੇ ਦੂਜੇ ਪਾਸੇ ਵੇਖ ਨਜ਼ਾਰਾ। ਉਹ ਬਾਈ ਤਾੜੀਆਂ ਕਿੱਥੇ ਲਿਜਾਣੀਆਂ? ਉਹ ਮੇਲਾ ਪੱਲੇ ਮੇਘੇ ਚ ਹੋਵੇ, ਓਏ ਫਕੀਰਾਂ ਦਾ ਮੇਲਾ ਹੋਵੇ ਤੇ ਤਾੜਾ ਨਾ ਵੱਜੇ, ਇਹ ਕਦੇ ਫਿਰੋਜ਼ਪੁਰੀਓ ਹੋ ਨਹੀਂ ਸਕਦਾ, ਇਹ ਕਦੇ ਹੋ ਨਹੀਂ ਸਕਦਾ। ਉਹ ਕੌਡੀ ਝੁੱਟ ਨੰਨੀ ਨੰਨੀ
ਆਓ ਸਾਹਮਣੇ ਨੰਨੀ ਕਬੱਡੀ ਪਾਉਣ ਦੇ ਲਈ ਵਾਧਾ ਆਇਆ ਹੈ। ਲਓ ਦੇਖਾਂਗੇ ਇਹ ਸਾਨ ਜੱਟ ਨੂੰ ਕੌਣ ਫੜਦਾ ਹੈ, ਕੌਣ ਡੱਕਦਾ ਹੈ। ਕਹਿੰਦੇ ਜਦੋਂ ਅਰਬ ਸਾਨ ਕਾਬੂ ਕਰਨਾ ਹੋਵੇ ਵਿਉਂਤਬੰਦੀ ਲਾਉਣੀ ਪੈਂਦੀ ਹੈ। ਕਾਂਗੇ ਵਾਲਾ ਭਾਊ ਤੇ ਨੰਨੀ ਦੀ ਟੱਕਰ, ਲੱਗਿਆ ਜ਼ੋਰ ਪਰ ਆਓ ਸਾਹਮਣੇ
ਐਨ ਸਿਰਾ ਭਾਈ। ਨੰਨੀ ਦਾ ਸਰੀਰ ਕਿਹਨੂੰ ਕਿਹਨੂੰ ਚੰਗਾ ਲੱਗਦਾ? ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਯਾਰ। ਅੱਖਾਂ ਦੇ ਵਿੱਚ ਪੈਂਦੇ ਹੁੰਦੇ ਐ ਲਾਟਾਂ ਵਰਗੇ, ਕਿੱਥੇ ਟਿੱਕ ਬਹਿੰਦੇ ਹੁੰਦੇ ਐ। ਜਦੋਂ ਚੜ੍ਹਦੇ ਸੂਰਜ ਉਹ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਐ। ਆਹ ਕਬੱਡੀ ਕਹਿੰਦੇ ਦੁਨੀਆ ਦਾ ਜੱਟ ਜਾਫੀ, ਆਹ ਦੁਨੀਆ ਦਾ ਨੰਨੀ ਕਹਿੰਦੇ ਕਬੱਡੀ ਪਾ ਰਿਹਾ। ਛੋਟਿਆ ਚੱਕ ਲਈ ਮੈਂ ਤੇ ਕਰਦੀ ਗੱਲ ਕਰਾਂ।
ਲਓ ਇਧਰਲੇ ਪਾਸੇ ਦੇਖਦੇ ਵੀ ਨੰਨੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਪਰ ਇਧਰਲੇ ਪਾਸੇ ਲਓ ਕਮਾਲ, ਇਹ ਟੱਕਰ ਸਿਰੇ ਦੀ ਆ ਮੇਰੇ ਮਿੱਤਰੋ ਕਿ ਘੜੀਆਂ ਟਾਈਮ ਦੱਸਦੀਆਂ, ਹਾਦਸੇ ਨਹੀਂ,
ਓਏ ਬੇਗੀਆਂ ਦੇ ਥੱਲੇ ਬਾਈ ਗੋਲੇ ਲੱਗਦੇ ਹੁੰਦੇ ਆ, ਪਰ ਬਾਦਸ਼ਾਹ ਨਹੀਂ।
ਉਹ ਬਾਦਸ਼ਾਹ ਨਹੀਂ।
ਖਤਰਿਆਂ ਨਾਲ ਮਰਦ ਖੇਡਦਾ, ਖਤਰਿਆਂ ਨਾਲ। ਆ ਗਿਆ ਸਾਹਮਣੇ ਦੁਨੀਆ ਦਾ ਧਰਤੀ ਧੱਕ ਚੱਕ ਮੈਂ ਤੇ ਕਰ ਗੱਲਾਂ।
ਆਓ ਸਾਹਮਣੇ ਦੇਖੀਏ, ਨੰਨੀ ਆ ਗਿਆ ਮੇਰੇ ਮਿੱਤਰੋ। ਚਾਰ ਜੱਫੀ ਤਿਆਰ ਨੇ। ਲਓ ਚੌਹਾਂ ਦੇ ਵਿੱਚੋਂ ਦੇਖਾਂਗੇ ਹੁਣ ਸੂਰੇ ਵਾਲੀਆਂ ਹੋ ਗੇਮ। ਦਰਸ਼ਕ ਚਾਹੁੰਦੇ ਆ ਗਗਨ ਦੀ ਤੇ ਨੰਨੀ ਦੀ ਟੱਕਰ ਹੋਵੇ। ਉਹ ਟੱਕਰ, ਉਹ ਟੱਕਰ, ਉਹ ਟੱਕਰ, ਬੱਲੇ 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 ਬੱਲੇ, ਤਾੜੀ ਤਾਣਾ ਤਾਣਾ, ਉਹ ਤਾੜੀ ਨਹੀਂ ਤਾਣਾ, ਉਹ ਤਾਣਾ, ਬੱਲੇ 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 ਬੱਲੇ, ਉਹ ਬੱਲੇ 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 ਬੱਲੇ, ਉਹ ਬੱਲੇ, ਉਹ ਬੱਲੇ, ਉਹ ਬੱਲੇ,
ਓਏ ਤਾੜਾ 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 ਤਾੜਾ। ਓਏ ਧਰਮਣਾ, ਓਏ ਮੇਰੇ ਰੱਬਾ, ਓਏ ਮੇਰਾ ਰੱਬਾ।
ਓ ਬਾਈ ਸਾਨ ਡੱਕਿਆ ਗਿਆ।
ਆਓ ਸਾਹਮਣੇ ਕਹਿੰਦੇ ਗੱਲਾਂ ਟਿਕਾਣੇ ਤੇ ਲੱਗੀਆਂ ਕਿ ਕਿਹਨੂੰ ਕਿਹਨੂੰ ਦੁੱਖ।
ਲਲਕਾਰੇ ਤਾਂ ਵੱਜਦਾ।
ਓ ਰਾਜੇ ਖੇਲੇ ਮਰਦ ਮੈਦਾਨੋਂ, ਓ ਕਿੱਥੇ ਡਰ ਕੇ ਆ ਭੱਜਦੇ, ਕਿੱਥੇ ਡਰ ਕੇ ਆ ਭੱਜਦੇ ਆ। ਪੱਲੇ ਬੇਗੇ ਦੀ ਧਰਤੀ ਦੇ ਉੱਤੇ ਕਹਿੰਦੇ ਸਿਰੇ ਸਿਰੇ ਦੇ ਮੱਲ ਪੁੱਜੇ ਹੋਏ ਆ। ਆਹ ਤੁਰ ਪਿਆ ਧਰਤੀ ਧੱਕ, ਧਰਤੀ ਵੀ ਭੂਆ ਭੂਆ ਕਰਦੀ, ਜਿੱਥੇ ਮਾਹੀਆ ਪੈਰ ਧਰਦਾ ਉੱਥੇ ਉੱਗਦਾ ਸਰੂ ਦਾ ਬੂਟਾ, ਤੇ ਜਿੱਥੇ ਮੁੰਡਾ ਪੱਬ ਧਰਦਾ। ਰਾਜ ਸਿੰਘ ਦੀ ਗੱਲ ਕਰ ਕਰਾਂ।
ਆਓ ਸਾਹਮਣੇ ਨੰਨੀ ਕਬੱਡੀ ਪਾਉਣ ਦੇ ਲਈ ਵੱਧ ਆਇਆ ਮੇਰੇ ਮਿੱਤਰੋ, ਕਿ ਫੋਟੋ ਬੈਨਰਾਂ ਤੇ ਲਾ ਕੇ ਨਹੀਂ ਦਬਾਅ ਬਣਦੇ,
ਓਏ ਗਿੱਲ ਰੌਂ ਤੇ ਓਏ ਬਾਹਲੇ ਔਖੇ ਰਾਹ ਬਣਦੇ।
ਅੱਧ ਚੁੱਕਦੇ ਜਵੰਤ ਪਛਤਾਉਂਦੇ ਹੁੰਦੇ ਆ।
ਓਏ ਬੰਦੇ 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 ਟਾਵੇਂ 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 ਤਾੜੀਆਂ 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 ਤਾੜੀਆਂ।
ਉਹ ਤਾੜਾ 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 ਤਾੜੀਆਂ ਨਹੀਂ, ਤਾੜਾ ਤਾੜੀਆਂ ਨਹੀਂ, ਤਾੜਾ ਠੋਕੋ, ਸਾਡੇ ਕਹਿਣ ਤੇ ਨਹੀਂ ਆਪੇ ਠੋਕੋ।
ਆ ਤਾੜਾ ਵੱਜਿਆ ਆ ਸਾਹਮਣੇ ਕਹਿੰਦੇ ਗੱਭਰੂ ਨੇ ਰੇਲ ਡੱਕ ਤੇ।
ਵਿਸ਼ਾਲ ਦੁਦਰਾਏ ਇੱਕ ਕੱਢਿਆ ਨਿਚੋੜ, ਕਦੇ ਬਾਜਾਂ ਮੂਹਰੇ ਬਾਜੀਆਂ।
ਓਏ ਪੈਣ ਬੱਲਿਆ ਪੈਣ ਬੱਲਿਆ, ਜੱਗੀ ਸਰਕਾਰੀਏ ਦਾ ਗਿਆਰਾਂ ਸੌ ਬਿੰਦੂ ਨੂੰ ਪੁੱਜਦਾ ਕਰ ਦਿੱਤਾ ਹੈ। ਆਓ ਸਾਹਮਣੇ ਕਹਿੰਦੇ ਨਾਲ ਸਾਡਾ ਭਰਾ ਸਾਜਨ ਘਾਰੂ ਹੈ, ਗੋਪੀ ਲਾਹੌਰੀਆ, ਮਨਪ੍ਰੀਤ ਸਾਡਾ ਭਰਾ ਸੰਧੂ ਸਾਹਿਬ ਘਾਰੂ ਸਾਹਿਬ, ਮਨਪ੍ਰੀਤ ਸਾਡਾ, ਨਾਲ ਸੰਦੀਪ ਹੈ, ਨਾਲ ਗੋਰਾ ਮਨ ਰਾਜਾ ਘਾਰੂ ਤੇ ਨਾਲ ਸਾਡਾ ਗੁਰਜੰਟ ਸਾਡਾ ਵੀਰ ਹੈ। ਸਾਰੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਸੁਖਬੀਰ ਆ ਗਿਆ ਬਾਈ, ਚੱਕ ਲੈ। ਪਰ ਅੱਜ ਤੇ ਕਹਿੰਦੇ ਦੌਰ ਸਾਡੇ ਨੰਦੀ ਦਾ ਚੱਲਦਾ ਹੈ, ਸਿੰਘ ਸੱਜਿਆ ਹੋਇਆ ਹੈ, ਬਾਬੇ ਨਾਨਕ ਦੀ ਕਿਰਪਾ ਹੈ, ਸਾਹਿਬ ਇਕਬਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਬਖਸ਼ਿਆ ਹੋਇਆ ਬਾਣਾ, ਸਿੱਖੀ ਕਾਇਮ ਹੈ, ਸਿੰਘ ਸੱਜਿਆ ਹੋਇਆ, ਜੂੜੇ ਤੇ ਚਿੱਟਾ ਰੁਮਾਲ ਹੈ, ਭਾਰੀ ਜਿਹਾ ਸਰੀਰ ਹੈ, ਪਰ ਰੁਕਦਾ ਨਹੀਂ, ਇਹ ਝੁਕਦਾ ਨਹੀਂ। ਦੱਸ ਗੀਤਿਆ ਕਿਹੜਾ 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 ਨੰਬਰ ਧਾਵੀ ਦਾ ਮੰਨਣਾ ਪੈਣਾ। ਰੌਲਾ ਨਹੀਂ, ਰੌਲਾ ਰੱਪਾ ਨਹੀਂ।
ਰੌਲਾ ਰੱਪਾ ਨਹੀਂ ਪਾਉਣਾ ਹੈ, ਪਰ ਨੰਨੀ ਹੱਸਦਾ ਹੀ ਆਉਂਦਾ। ਆਓ ਵੇਖ ਲੈ ਰਾਜ ਮੁੰਡਾ ਹੱਸਦਾ ਹੀ ਆਉਂਦਾ, ਨੱਚਦਾ ਹੀ ਆਉਂਦਾ। ਕਬੱਡੀ ਤੇ ਕਰਦੇ ਗੱਲ ਮੁੰਡਿਆਂ ਦੀ ਕਰਾਂ।
ਅੱਜ ਪੀਰ ਬਾਬਾ ਹੈਦਰ ਸ਼ਾਹ ਜੀ ਪੀਰ ਬੇਰੀਆਂ ਵਾਲੇ ਦਾ ਸਾਲਾਨਾ ਜੋੜ ਮੇਲਾ, ਲੱਗੀਆਂ ਹੋਈਆਂ ਰੌਣਕਾਂ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਐਨ ਆਰ I ਵੀਰਾਂ ਦਾ ਜਿਹੜੇ ਵਿਦੇਸ਼ਾਂ 'ਚ ਬੈਠੇ ਲਾਈਵ ਇਸ ਖੇਡ ਮੇਲੇ ਦਾ ਜਿਹੜਾ ਆਨੰਦ ਮਾਣਦੇ ਨੇ। ਬਹੁਤ ਵੱਡੇ ਮਾਣ ਸਤਿਕਾਰ ਵੀ ਭੇਜ ਰਹੇ ਨੇ। ਸਾਰੇ ਭਰਾਵਾਂ ਦਾ ਆਪਾਂ ਧੰਨਵਾਦ ਕਰਾਂਗੇ।
ਐਨ ਸਿਰੇ ਦਾ ਮੈਚ ਹੋਣਾ। ਉਧਰ ਸੁਨੀਲ ਸਾਡਾ ਭਰਾ ਪੁੱਜ ਗਿਆ ਗਰਾਊਂਡ ਦੇ ਵਿੱਚ। ਐਨ ਸਿਰੇ ਦਾ ਮੁਕਾਬਲਾ ਹੋਣਾ, ਕੰਮ ਲਾਇਆ ਹੋਇਆ ਜੰਗ ਵਾਲਾ, ਬਹੁਤ ਤਕੜਾ ਮੈਚ ਦੋ ਟੀਮਾਂ ਦੇ ਦਰਮਿਆਨ। ਕੀ ਭਰੇ ਜੁੱਸੇ ਨੌਜਵਾਨ ਸੋਹਣੇ, ਉਹ ਹਿੱਕਾਂ ਚੌੜੀਆਂ ਪਿੜ ਵਿੱਚ ਆਣ ਵੜ ਗਏ। ਰੇਡ ਵਾਂਗ ਹਨੇਰੀ ਦੇ ਸ਼ੁਰੂ ਹੋ ਜਾਓ, ਓਏ ਜਾਫੀ ਤੂੰ ਤੇ ਮੋਛੇ ਦੇ ਵਾਂਗ ਅੜ ਗਏ।
ਇਧਰਲੇ ਪਾਸੇ ਨੰਨੀ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਇੱਕ ਕੰਨੀ ਤੇ। ਲਓ ਦੇਖੀਏ ਵੀ ਸੂਰੇ ਵਾਲੀਆ ਗਗਨ ਇੱਕ ਕੰਨੀ ਤੇ ਦੇਖਦੇ ਨੱਥੂ ਵਾਲੀਆ ਲੱਭਾ ਨੌਜਵਾਨ। ਮੇਰੇ ਮਿੱਤਰੋ, ਨੰਨੀ ਦੀ ਪਈ ਹੋਈ ਕਬੱਡੀ ਹੈ। ਆਹ ਧਰਤੀ ਭੂਆ ਭੂਆ ਕਰਦੀ ਹੈ। ਆਓ ਟੱਕਰ ਵੱਡੇ ਮੱਲਾਂ ਦੀ, ਆਓ ਟੱਕਰ ਵੱਡੇ ਮੱਲਾਂ ਦੀ। ਬੱਲੇ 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 ਬੱਲੇ।
ਏ ਬੱਲੇ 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 ਬੱਲੇ, ਓਏ ਤਾੜਾ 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 ਤੇ ਲਲਕਾਰਾ ਹੈ। ਹਟੋ ਪਾਸਿਓ, ਹਟੋ ਪਾਸਿਓ, ਹਟੋ ਪਾਸੇ। ਰਾਜ ਲੋਕਾਂ ਨੂੰ ਕਹਿ ਦੇ, ਉਹ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ ਭਾਈ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਸੁਖਬੀਰ ਆ ਗਿਆ ਛੋਟੇ ਬਾਈ, ਚੱਕੀ ਮੈਂ ਤੇ ਕਰੀ ਗੱਲ ਕਰਾਂ।
ਲਓ ਸਾਹਮਣੇ ਦੇਖਦੇ ਖੀਰਾ ਵਾਲ ਗਏ, ਕੌਣ ਡੱਗੂ ਤੇ ਕੌਣ ਰਖੂ। ਇਧਰਲੇ ਪਾਸੇ ਕਬੱਡੀ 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 ਕਬੱਡੀ। ਹੋ ਟੱਕਰ ਹੋ ਲੱਗਿਆ ਜੋਰ, ਹੋ ਗਈ ਬੱਲੇ ਬੱਲੇ, ਹੋ ਬੱਲੇ ਬੱਲੇ ਹੋ ਗਈ ਹੈ। ਆਹ ਸਾਹਮਣੇ ਕਮਾਲ ਹੋ ਗਈ ਹੈ। ਲਾਵੇਂ ਇਧਰਲੇ ਪਾਸੇ ਕਮਲ।
ਏ ਕਮਲ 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 ਤੇ ਦੂਜੇ ਪਾਸੇ ਵੇਖ ਨਜ਼ਾਰਾ। ਉਹ ਬਾਈ ਤਾੜੀਆਂ ਕਿੱਥੇ ਲਿਜਾਣੀਆਂ? ਉਹ ਮੇਲਾ ਪੱਲੇ ਮੇਘੇ ਚ ਹੋਵੇ, ਓਏ ਫਕੀਰਾਂ ਦਾ ਮੇਲਾ ਹੋਵੇ ਤੇ ਤਾੜਾ ਨਾ ਵੱਜੇ, ਇਹ ਕਦੇ ਫਿਰੋਜ਼ਪੁਰੀਓ ਹੋ ਨਹੀਂ ਸਕਦਾ, ਇਹ ਕਦੇ ਹੋ ਨਹੀਂ ਸਕਦਾ। ਉਹ ਕੌਡੀ ਝੁੱਟ ਨੰਨੀ ਨੰਨੀ
ਆਓ ਸਾਹਮਣੇ ਨੰਨੀ ਕਬੱਡੀ ਪਾਉਣ ਦੇ ਲਈ ਵਾਧਾ ਆਇਆ ਹੈ। ਲਓ ਦੇਖਾਂਗੇ ਇਹ ਸਾਨ ਜੱਟ ਨੂੰ ਕੌਣ ਫੜਦਾ ਹੈ, ਕੌਣ ਡੱਕਦਾ ਹੈ। ਕਹਿੰਦੇ ਜਦੋਂ ਅਰਬ ਸਾਨ ਕਾਬੂ ਕਰਨਾ ਹੋਵੇ ਵਿਉਂਤਬੰਦੀ ਲਾਉਣੀ ਪੈਂਦੀ ਹੈ। ਕਾਂਗੇ ਵਾਲਾ ਭਾਊ ਤੇ ਨੰਨੀ ਦੀ ਟੱਕਰ, ਲੱਗਿਆ ਜ਼ੋਰ ਪਰ ਆਓ ਸਾਹਮਣੇ।
ਐਨ ਸਿਰਾ ਭਾਈ। ਨੰਨੀ ਦਾ ਸਰੀਰ ਕਿਹਨੂੰ ਕਿਹਨੂੰ ਚੰਗਾ ਲੱਗਦਾ? ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਯਾਰ। ਅੱਖਾਂ ਦੇ ਵਿੱਚ ਪੈਂਦੇ ਹੁੰਦੇ ਐ ਲਾਟਾਂ ਵਰਗੇ ਕਿੱਥੇ ਟਿੱਕੇ ਬਹਿੰਦੇ ਹੁੰਦੇ ਐ, ਜਦੋਂ ਚੜ੍ਹਦੇ ਸੂਰਜ ਉਹ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਐ। ਆਹ ਕਬੱਡੀ ਕਹਿੰਦੇ ਦੁਨੀਆ ਦਾ ਜੱਟ ਜਾਫੀ, ਆਹ ਦੁਨੀਆ ਦਾ ਨੰਨੀ ਕਹਿੰਦੇ ਕਬੱਡੀ ਪਾ ਰਿਹਾ। ਛੋਟਿਆ ਚੱਕ ਲਈ ਮੈਂ ਤੇ ਕਰਦੀ ਗੱਲ ਕਰਾਂ।
ਲਓ ਇਧਰਲੇ ਪਾਸੇ ਦੇਖਦੇ ਵੀ ਨੰਨੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਪਰ ਇਧਰਲੇ ਪਾਸੇ ਲਓ ਕਮਾਲ, ਇਹ ਟੱਕਰ ਸਿਰੇ ਦੀ ਆ ਮੇਰੇ ਮਿੱਤਰੋ ਕਿ ਘੜੀਆਂ ਟਾਈਮ ਦੱਸਦੀਆਂ ਹਾਦਸੇ ਨਹੀਂ,
ਓਏ ਬੇਗੀਆਂ ਦੇ ਥੱਲੇ ਬਾਈ ਗੋਲੇ ਲੱਗਦੇ ਹੁੰਦੇ ਆ, ਪਰ ਬਾਦਸ਼ਾਹ ਨਹੀਂ।
ਉਹ ਬਾਦਸ਼ਾਹ ਨਹੀਂ।
ਖਤਰਿਆਂ ਨਾਲ ਮਰਦ ਖੇਡਦਾ, ਖਤਰਿਆਂ ਨਾਲ। ਆ ਗਿਆ ਸਾਹਮਣੇ ਦੁਨੀਆ ਦਾ ਧਰਤੀ ਧੱਕ ਚੱਕ ਮੈਂ ਤੇ ਕਰ ਗੱਲਾਂ।
ਆਓ ਸਾਹਮਣੇ ਦੇਖੀਏ, ਨੰਨੀ ਆ ਗਿਆ ਮੇਰੇ ਮਿੱਤਰੋ। ਚਾਰ ਜੱਫੀ ਤਿਆਰ ਨੇ। ਲਓ ਚੌਹਾਂ ਦੇ ਵਿੱਚੋਂ ਦੇਖਾਂਗੇ ਹੁਣ ਸੂਰੇ ਵਾਲੀਆਂ ਹੋ ਗੇਮ। ਦਰਸ਼ਕ ਚਾਹੁੰਦੇ ਆ ਗਗਨ ਦੀ ਤੇ ਨੰਨੀ ਦੀ ਟੱਕਰ ਹੋਵੇ। ਉਹ ਟੱਕਰ, ਉਹ ਟੱਕਰ, ਉਹ ਟੱਕਰ, ਬੱਲੇ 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 ਬੱਲੇ, ਤਾੜੀ ਤਾਣਾ ਤਾਣਾ, ਉਹ ਤਾੜੀ ਨਹੀਂ ਤਾਣਾ, ਉਹ ਤਾਣਾ, ਬੱਲੇ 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 ਬੱਲੇ, ਉਹ ਬੱਲੇ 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 ਬੱਲੇ, ਉਹ ਬੱਲੇ, ਉਹ ਬੱਲੇ, ਉਹ ਬੱਲੇ, ਉਹ ਬਾਈ ਸਾਨ ਡੱਕਿਆ ਗਿਆ।
ਓਏ ਤਾੜਾ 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 ਤਾੜਾ। ਓਏ ਧਰਮੜਾ, ਓਏ ਮੇਰੇ ਰੱਬਾ, ਓਏ ਆਓ ਸਾਹਮਣੇ ਕਹਿੰਦੇ ਗੱਲਾਂ ਟਿਕਾਣੇ ਤੇ ਲੱਗੀਆਂ ਕਿ ਕਿਹਨੂੰ ਕਿਹਨੂੰ ਦੁੱਖ।